ਕਦੇ ਜਗਰਾਤੇ 'ਚ ਨਹੀਂ ਆਈ। ਜੀ ਤਾਂ ਕਰਦਾ ਛੋਟਾ ਜਿਹਾ ਵਿੱਚ ਚੁਟਕਲਾ ਫੇਫੜਿਆਂ ਵਾਲਾ, ਪਰ ਬੰਦ ਹੀ ਰੱਖ। ਇੱਕ ਭੈਣ ਜੀ ਸੀ, ਕਦੇ ਜਗਰਾਤੇ 'ਚ ਕਿਤੇ ਕਿਸੇ ਦੇ ਨਹੀਂ ਗਈ। ਚਾਹ ਆਰਾਮ ਨਾਲ ਪੀਓ, ਪਾਣੀ ਆਰਾਮ ਨਾਲ ਪੀਓ, ਵੀ ਠਾਠ ਨਾਲ ਪੀ ਜਾਓ, ਆਰਾਮ ਨਾਲ ਚੁੱਪ ਚਪਾਤੇ। ਆ ਬੈਠੀਆਂ ਵੀ ਐ, ਉਹ ਨਹੀਂ ਗਈ। ਅੱਗੇ ਬਾਹਰ ਨਹੀਂ ਹੁੰਦੇ ਸੀ, ਹੁਣ ਤਾਂ ਪੱਕੇ ਸਾਰੇ ਗੇਟ ਹੀ ਆ। ਬਾਬੇ ਦੇ ਕਿਤੇ ਭੁਲੇਖਾ ਖਾ ਜਾਓ। ਪੱਚੀ ਪੈਸੇ ਦਿੰਦੇ, ਦੋ ਪੰਡਾਂ ਘਾਹ ਦੀਆਂ, ਖੋਲੇ ਚਾਰ ਦਾ, ਮੰਜੇ ਡਾਉਂਦਾ, ਬਿਸਤਰੇ ਡਾਉਂਦਾ, ਤੇ ਹੱਥ ਨੇ ਆਦੇ ਇੱਥੇ ਕਿ ਤੂੰ ਇੱਥੇ ਹੀ ਕਿ ਬੈਠੇ ਭਾਂਡਿਆਂ 'ਚ। ਇੰਨਾ ਕੰਮ ਕਰਦੇ ਸੀ। ਇਹ ਪੱਚੀ ਪੈਸਿਆਂ ਦੀ ਗੱਲ ਹੈ, ਮੈਂ ਪੱਚੀ ਪੈਸਿਆਂ 'ਚ ਰਿਹਾ। ਮੈਂ ਡੇਢ ਸਾਲ ਲੱਗਿਆ ਹੋਇਆ ਬਾਬੇ ਸਰਪੰਚ ਦੇ, ਉਹ ਟਾਈਮ ਵੀ ਦੇਖਿਆ। ਇਸ ਤਰ੍ਹਾਂ ਹੀ ਉਹ ਭੈਣ ਜੀ, ਚਲੋ ਇਹਨੂੰ ਤਾਂ ਜੀ ਛੱਡੋ, ਭੈਣ ਜੀ ਨੇ ਕੀ ਹੋਇਆ, ਕਈ ਜਣੀਆਂ ਆਈਆਂ। ਲੈ ਪਹਿਲਾਂ ਤਾਂ ਮੇਰੀ ਕੁੜੀ ਤੇ ਹੀ ਲਾਓ, ਉਹਨੂੰ ਠੱਪਦੇ ਆ, ਬਾਅਦ ਚ ਮੈਨੂੰ ਯਾਦ ਕਰਾਇਓ, ਮੈਂ ਭੁੱਲ ਨਾ ਜਾਵਾਂ। ਕੋਈ ਮਾਲਕ ਨੇ ਸਾਨੂੰ ਖੁਸ਼ੀ ਦਿੱਤੀ, ਕਈ ਸਾਲਾਂ ਤੋਂ ਮੈਨੂੰ ਗਮੀ ਸੀ, ਉਹ ਖੁਸ਼ੀ ਆਈ। ਇਹ ਆਂਹਦੀ ਮੈਂ ਆਵਾਂ ਪਾਪਾ? ਮੈਂ ਕਿਹਾ ਤੂੰ ਆਈ ਨਾ, ਜਗਰਾਤਾ ਹੈ ਉਹਨਾਂ ਦੇ। ਕਹਿੰਦੀ ਫੇਰ ਕੀ ਹੈ ਜੇ ਮੈਂ ਆ ਜਾ? ਮੈਂ ਕਿਹਾ ਮੈਂ ਉੱਥੇ ਮੈਂ ਜਾਏ ਤੋਂ ਬਿਨਾਂ ਨਹੀਂ ਰਹਿੰਦਾ। ਅੱਗੇ ਵੀ ਇਹਨਾਂ ਨੂੰ ਪਤਾ ਹੈ, ਪਹਿਲਾਂ ਕੁੜੀਆਂ ਆ ਜਾਣ ਅੱਠ, ਮੇਰਾ ਚਿੱਟਾ ਜਵਾਬ ਹੈ, ਮੈਂ ਜਾਏ ਤੋਂ ਬਿਨਾਂ ਨਹੀਂ ਰਹਿੰਦਾ। ਇਹ ਆਂਹਦੀ ਮੈਂ ਵੀ ਜਾ ਵੜੂੰਗੀ। ਮੈਂ ਕਿਹਾ ਵੀ ਫੇਰ ਆ ਜਾ, ਆ ਜਾ, ਫੇਰ ਆਪਦੇ ਚੜੋ ਬੱਸਾਂ ਤੇ ਤੇ ਪਹੁੰਚ ਜਾਓ। ਇਹ ਇਸ ਤਰ੍ਹਾਂ ਕਰਕੇ ਆ ਗਈ। ਬਾਕੀ ਇਹ ਜਿਹੜੀਆਂ ਕੁੜੀਆਂ ਪਾਪੇ ਦਾ ਜ਼ਿਆਦਾ ਪਤਾ ਲੈਂਦੀਆਂ, ਆਉਂਦੀ ਨਾ ਬਰਫੀ ਲਿਆਂਦੀ, ਆਹ ਖਾ ਲੈ ਤੇਰੇ ਡੌਲੇ ਬਣ ਜਾਣਗੇ। ਮੈਂ ਕਿਹਾ ਡੌਲੇ ਬਣੇ ਪਏ ਐ, ਮੈਂ ਬਿਮਾਰ ਸੀ, ਡਾਊਨ ਸੀ। ਆਉਂਦੀ ਵਾਰੀ ਬਰਫੀ ਲਿਆਈ, ਫੇਰ ਪਤਾ ਕੀ ਲਿਆਂਦਾ? ਦੋ ਕੀ ਹੁੰਦੇ ਪਪੀਤੇ, ਦੋ ਪਪੀਤੇ ਲਿਆਂਦੇ। ਇਹਨੂੰ ਪਤਾ ਹੀ ਬਿਮਾਰ ਹੈ, ਗੱਡੀ ਡਾਊਨ ਜਾ ਰਹੀ ਹੈ। ਇਹਨੂੰ ਐ ਇਹ ਪੂਰਾ ਇੰਨਾ ਖਿਆਲ ਰੱਖਦੀ ਹੈ, ਮੈਂ ਕੀ ਆਖਾਂ ਬਾਬੇ ਨੂੰ, ਕੀ ਇਸ ਨੂੰ ਵੱਡੀ ਕੁੜੀ ਨੂੰ ਆਖਾਂ, ਪਪੀਤੇ ਲਿਆਈ ਆ ਖਾ ਲਿਆ ਵੀ ਅਜੇ ਨਾ ਮਰ। ਮੈਂ ਕਿਹਾ ਬੇਟਾ ਮੇਰਾ ਵੀ ਨਹੀਂ ਜੀ ਕਰਦਾ, ਪਰ ਬਚਨੀ ਵਾਲਾ ਜਗਰਾਤਾ ਲਾਜ਼ਮੀ ਮੈਂ ਵੇਖਣਾ। ਡਾਊਨ ਹੋ ਗਿਆ ਸੀ ਬਾਲਾ, ਮੰਜੇ ਤੋਂ ਹੱਲਿਆ ਨਹੀਂ ਜਾਂਦਾ ਸੀ। ਇਹਨੇ ਪਪੀਤੇ ਪਪੂਤੇ ਲਿਆਂਦੇ। ਮੈਂ ਕਿਹਾ ਕੋਈ ਗੱਲ ਨਹੀਂ, ਨਗਰਾਂ ਦਾ ਕੱਢੂੰਗਾ ਮੈਂ ਪਪੀਤੇ ਖਾ ਕੇ। ਮਾਲਕ ਨੇ ਕੀਤਾ ਜਗਰਾਤੇ ਤੋਂ ਪਹਿਲਾਂ ਮੈਨੂੰ ਸੈੱਟ ਕਰਤਾ। ਕੀ ਜੈ ਹੋ। ਤੋ ਭੈਣ ਜੀ ਨੇ ਕੀ ਹੋਇਆ, ਉਹਨਾਂ ਨੇ ਉਠਾ ਲਈ, ਕਹਾ ਨਹੀਂ ਜਗਰਾਤੇ ਤੇ। ਉਹਦੀ ਗੱਲ ਸੁਣ ਲਓ, ਮੈਂ ਕਦੇ ਮੇਰੇ ਘਰ ਵਾਲੇ ਨੂੰ ਨਹੀਂ ਸਮਝਿਆ। ਮੈਂ ਉੱਥੇ ਉੱਥੇ ਬਾਬੇ ਬੈਠੇ, ਮੈਂ ਉਹਨਾਂ ਨੂੰ ਕੀ ਸਮਝੂ? ਮੈਂ ਨਹੀਂ ਕਿਸੇ ਅੱਗੇ ਮੱਥਾ ਟੇਕਿਆ, ਮੈਂ ਮੇਰੇ ਘਰ ਵਾਲੇ ਨੂੰ ਨਹੀਂ ਸਮਝਦੀ, ਉਹ ਕੌਣ ਹੁੰਦੇ ਤੀਜੇ ਘਰ ਵਾਲੇ? ਉਹ ਕਹਿੰਦੀ ਕਮਲੀਏ ਐ ਨਾ ਕਰ। ਉਹਨਾਂ ਨੇ ਬਾਂਹ ਫੜ ਲਈ, ਬਾਹਲੀਆਂ ਜਣੀਆਂ ਸੀ ਚਮੜ ਗਈਆਂ ਤੇ ਘੀਸ ਕੇ, ਤੇ ਜਦੋਂ ਅੱਧ ਵਿਚਾਲੇ ਆ ਗਈ, ਕਹਿੰਦੀ ਠਹਿਰ ਜੋ ਚੱਪਲਾਂ ਤਾਂ ਪਾ ਲੈਣ ਦਿਓ। ਉਹਨੇ ਆਖਿਆ ਚੱਲ ਤਿਆਰ ਹੋ ਗਈ, ਚੱਪਲਾਂ ਪਾ ਕੇ ਆ ਗਈ। ਤੇ ਦੂਰ ਆ ਕੇ ਪਤਾ ਕੀ ਆਂਹਦੀ ਹੈ, ਕਿ ਮੇਰੀ ਸੁਣ ਲਓ ਗੱਲ, ਤੁਸੀਂ ਮੱਥਾ ਟੇਕ ਲਿਓ ਬਾਬਿਆਂ ਨੂੰ, ਮੈਂ ਨਹੀਂ ਟੇਕਣਾ ਉੱਥੇ, ਬਕ ਬਕ ਕੀਤੀ ਮੈਂ ਬੈਕ ਜਾਂਦੀ ਰਹੂੰਗੀ। ਉਹ ਆਂਹਦੇ ਨਾ ਟੇਕੀ। ਉਹਨੇ ਮੱਥਾ ਨਹੀਂ ਟੇਕਿਆ, ਮਗਰ ਬਹਿ ਗਈ।
ਸਰ ਨੌ ਦਸ ਜਣੀਆਂ ਉਹਦੇ ਨਾਲ ਉਧਰਲੇ ਵਿਹੜੇ ਦੀਆਂ, ਵਿੱਚੇ ਮੇਰੀ ਕੁੜੀ ਹੋਊਗੀ। ਆ ਕੇ ਬਹਿ ਕੇ ਨਾ ਬਾਬੇ ਤੇ ਲੱਗੇ ਆਪਦਾ ਆ ਭਜਨ ਸੁਣਾਉਣ, ਤੇ ਆ ਮੇਰੇ ਵਾਲੀ ਕੁੜੀ ਆਹ ਤਾਂ ਨਾ ਮੇਰੀ ਮਾਸੀ ਨੇ ਦਿੱਤਾ ਸੀ, ਆਹ ਸੂਟ ਹੈ ਨਾ ਮੇਰੀ ਮਾਸੀ ਨੇ ਦਿੱਤਾ ਸੀ, ਕਿ ਤੈਨੂੰ ਆਹ ਤਾਂ ਨਾ ਅਸੀਂ ਘਰੇ ਬਣਾਇਆ ਸੀ ਤੇ ਆਹ ਮੈਨੂੰ ਦਿੱਤਾ ਸੀਗਾ, ਉਹਨਾਂ ਦੇ ਵਿਆਹ 'ਚ ਕੰਮ ਕੀਤਾ ਸੀ ਮੈਂ। ਹੈਂ, ਉਹ ਉਹ ਆਪਦੇ ਗਾ ਜਦੋਂ ਹੋ ਗਏ ਉਹ ਚੁੱਪ, ਨਾਲ ਦੀ ਨਾਲ ਠੱਪ ਠੱਪ ਠੱਪ, ਇਹ ਵੀ ਚੁੱਪ ਹੋ ਜਾਂਦੀ। ਜਦੋਂ ਚੱਲ ਪਏ ਗਾਉਣ ਵਾਲੇ ਉਦੋਂ ਇਹ ਆਪਦੀ ਗੱਡੀ ਸਟਾਰਟ ਕਰ ਦਿੰਦੀ ਹੈ ਵੀ ਰੌਲੇ ਚੱਲਣ ਦੇ। ਇਹ ਤਾਂ ਰਹਿ ਗਈਆਂ ਸੂਟਾਂ 'ਚ ਹੀ ਸਿਮਲੀ ਹੋਰੀਆਂ ਤਾਂ ਆ ਮੇਰੀ ਕੁੜੀ ਹੋਰੀਆਂ ਤੇ ਤਾਂ ਸੂਟ ਹੀ ਵੇਖਦੀਆਂ ਰਹਿ ਗਈਆਂ, ਪਾਪੇ ਦਾ, ਉਹ ਨਾਨੀ ਦਾ, ਉਹ ਮਾਮੀ ਦਾ। ਉਹ ਬੈਠੀ ਸੁਣੀ ਗਈ, ਸੰਤਾਂ ਨੇ ਪਤਾ ਕੀ ਟੱਪਾ ਆਖਤਾ ਕਿ ਬਈ ਤੀਵੀਂ ਉਹ ਭੈਣਾਂ ਜਿਹੜੀਆਂ ਤੁਸੀਂ ਭੈਣਾਂ ਹੋ, ਇਹਨੂੰ ਤੀਵੀਂ ਵੀ ਬੋਲ ਦਿੰਦੇ ਵੀ ਤੀਵੀਂ ਉਹ ਜਿਹੜੀ ਆਪਦੇ ਘਰ ਵਾਲੇ ਨੂੰ ਸਮਝੇ। ਉਹਨੇ ਸੋਚਿਆ ਵੀ ਮੈਂ ਤਾਂ ਕਦੇ ਟੁੱਕ ਦੇ ਡੇਲੇ ਬਰੋਬਰ ਨਹੀਂ ਸਮਝਿਆ, ਇਹ ਆਦਾ ਗੱਲ ਹੈ ਆਪਦੇ ਘਰ ਵਾਲੇ ਨੂੰ ਪੂਰਾ ਸਮਝੋ। ਕਹਿੰਦਾ ਵੀ ਇੱਕ ਗੱਲ ਹੋਰ ਹੈ, ਰੋਟੀ ਬਣਾ ਕੇ ਪਹਿਲਾਂ ਦੀ ਕਹਾਣੀ ਹੈ ਜੀ, ਪਹਿਲਾਂ ਐਂ ਹੀ ਖਾਂਦੇ ਸੀ ਜਿਵੇਂ ਮੈਂ ਦੱਸਦਾ। ਰੋਟੀ ਪਹਿਲਾਂ ਹਾਲੀਆਂ ਵਾਸਤੇ ਜਾਂਦੀ ਸੀ, ਪੈਸਾ ਹੈ ਨਹੀਂ ਸੀ, ਜਿੰਨੀ ਦਾਲ ਜਾਂ ਚਟਣੀ ਹੁੰਦੀ ਸੀ ਪਹਿਲਾਂ ਉਸ ਨੂੰ ਖਵਾਉਂਦੇ ਕੰਮ ਵਾਲੇ ਨੂੰ, ਜੇ ਬਚ ਗਈ ਠੀਕ ਹੈ, ਨਹੀਂ ਲੁੱਖੀਆਂ ਖਾਂਦੇ ਸੀ ਮਿਰਚਾਂ ਨਾਲ, ਅੱਖੀਂ ਵੇਖਿਆ ਮਿਰਚਾਂ ਨਾਲ ਖਾਂਦੇ ਸੀ। ਹੁਣ ਤਾਂ ਕਲੋਲਾਂ ਕਰਦੇ ਆ ਥੋੜੀਆਂ ਜਿਹੀਆਂ, ਮਾਲਕ ਕਰਾਵੇ ਕੋਈ ਗੱਲ ਨਹੀਂ। ਹਾਂ ਬੇਟਾ ਇਕੱਠਾ ਫਿਰ ਉਹ ਭੁੱਲ ਗਈ ਹੋਇਆ ਮੈਂ ਆ ਬਾਤ ਕਰ। ਹਾਂ ਹਾਂ ਬਈ, ਪਤੀ ਨੂੰ ਪਤਨੀ ਉਹ ਜਿਹੜੀ ਪਹਿਲਾਂ ਘਰ ਵਾਲੇ ਨੂੰ ਖਵਾਵੇ, ਬਾਅਦ ਚ ਆਪ ਖਾਵੇ। ਉਹ ਸੁਣੀ ਗਈ, ਇਹ ਤਾਂ ਦੱਸੇ ਆਪਦੀਆਂ ਦਾਲ ਦਲੀ ਗਈ, ਉਹ ਸੁਣੀ ਗਈ, ਸਾਰੀਆਂ ਗੱਲਾਂ ਕੈਚ ਕਰ ਲਈਆਂ ਉਹਨੇ। ਉਹ ਆਂਹਦੀ ਵੀ ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸਵਾਈ, ਗਾਲਾਂ ਕੱਢਦੀ ਸੀ। ਚਲੋ ਬਈ, ਕਹਿੰਦੀ ਉਹ ਨਾ ਮਾਲਕ ਨਾਲ ਜੁੜ ਜਾਂਦੀ ਹੈ, ਵੀ ਸਿੱਧੀ ਸੁਰਗਾਂ ਨੂੰ ਜਾਂਦੀ ਹੈ। ਉਹਨੇ ਆਖਿਆ ਲੈ ਆ ਵੀ ਕੰਮ ਕਰ ਲਾਂਗੇ, ਆਪਣੇ ਕੀ ਹੈ। ਉੱਠੀਆਂ ਉੱਠ ਗਈਆਂ, ਤੜਕੇ ਟਾਈਮ ਨਾਲ ਉੱਠੀ, ਦਵਾ ਦਬ ਬਲਦ ਬਲਦਾਂ ਨੂੰ ਨੀਰਾ ਪਾਤਾ ਉਹਨੇ। ਉਹਨੇ ਸੋਚਿਆ ਵੀ ਇਹਨੇ ਤਾਂ ਕਦੇ ਪਾਇਆ ਹੀ ਨਹੀਂ, ਇਹ ਕਿੱਧਰ ਦਫੇ ਹੋਊ ਹੈ, ਕਿੱਧਰ ਨਿਕਲੂ ਹੈ। ਕਿਉਂ ਡਰਦਾ ਸੀ, ਉਹਦੇ ਪੈਂਦੀਆਂ ਸੀ, ਤਗੜੀ ਸੀ, ਮੰਨਦੀ ਨਹੀਂ ਸੀ। ਉਹਨੇ ਆਖਿਆ ਚੱਲ ਆਪਣਾ ਕੀ ਹੈ ਬਈ, ਪੱਠੇ ਪਾ ਤੇ ਸੌਖਾ ਹੋ ਜਾਏਗਾ ਮਾੜਾ ਜਿਹਾ। ਦਵਾ ਦਵ ਹਲ ਚੱਕਿਆ, ਹਲ ਉਹਦੇ ਚੜਾਤਾ, ਉਹਨੂੰ ਤੋਰਤਾ, ਜਾਓ ਜੀ ਚਾਹ ਪਿਆਤੀ। ਉਹਨੇ ਆਖਿਆ ਭੜੂਆ ਜਦੋਂ ਦਾ ਵਿਆਹ ਹੈ ਬੱਚੇ ਹੋ ਗਏ, ਇਹਨੇ ਤਾਂ ਕਦੇ ਚਾਹ ਫੜਾਈ ਹੀ ਨਹੀਂ, ਇਹ ਕਿੱਧਰ ਜਾਊ ਹੈ। ਉਹਦੇ ਹੋਰ ਜੱਜ ਗਿਆ ਵੀ ਕਿੱਧਰ ਉਧਲਣਾ ਇਹਨੇ। ਉਹ ਤਾਂ ਜੀ ਆਪਦਾ ਲੈ ਕੇ ਤੇ ਉੱਠ ਗਿਆ। ਇਹਨੇ ਕੀ ਕੀਤਾ, ਰੋਟੀਆਂ ਬੰਨ੍ਹ ਲੀਆਂ ਆਪ ਦੀਆਂ ਤੇ ਘਰ ਵਾਲੇ ਦੀਆਂ। ਇਹ ਤਾਂ ਖਾਂਦੀ ਸੀ ਪਹਿਲਾਂ ਮਨ ਮਰਜ਼ੀ ਨਾਲ, ਹੁਣ ਉਹ ਭੜੂਏ ਨੂੰ ਕੀ ਪਤਾ ਵੀ ਆ ਰੋਟੀਆਂ ਇਹਦੀਆਂ, ਐ ਆਵੇ ਫਿਰ ਐ।
ਉਹਨੇ ਆਖਿਆ ਯਾਰ ਅੱਜ ਮੇਰੀ ਘਰ ਵਾਲੀ ਉੱਡਦੀ ਆਉਂਦੀ ਹੈ, ਕਹਾਣੀ ਕੀ ਹੈ, ਮੈਂ ਤਾਂ ਰੋਟੀਆਂ ਜਾ ਕੇ ਖਾਣਾ। ਉਹਨੇ ਵੇਖਿਆ ਹੈ ਤਾਂ ਉਹੀ ਆ ਗਈ। ਉਹਨੇ ਹਲ ਡੱਕਤਾ, ਥਲਤਾ ਹਲ, ਚੁੱਪ ਚਪਾਤਾ ਡਰਦਾ ਬੋਲਿਆ ਨਹੀਂ, ਪਹਿਲਾਂ ਹੀ ਡਰ ਸੀ ਉਹਦੇ ਤੇ। ਕਈ ਤੀਵੀਆਂ ਦਾ ਘਰ ਵਾਲਿਆਂ ਤੇ ਡਰ ਹੈ, ਵਿਚਾਰੇ ਨਾਈਤੇ ਆ, ਬਾਹਰ ਤਾਂ ਜਾ ਕੇ ਐ ਹੋ ਜਾਂਦੇ, ਘਰੇ ਆਉਂਦੇ ਹੀ ਡਰ ਇੰਨਾ ਬਾਤਾ। ਉਹਨੇ ਵੇਖਿਆ ਵੀ ਰੋਟੀਆਂ ਬਾਹਲੀਆਂ ਐ ਤਾਂ ਉਹਨੇ ਆਪਦੀਆਂ ਤਾਂ ਖਾ ਲੀਆਂ। ਉਹਨੇ ਆ ਯਾਰ ਜੇ ਇਹਨੂੰ ਆਖਤਾ ਵੀ ਇੰਨੀਆਂ ਰੋਟੀਆਂ ਕਿਉਂ ਲਿਆਉਂਦੀਆਂ, ਤੇ ਇਹਨੇ ਦੋ ਤਿੰਨ ਮੁੱਕੇ ਨਾ ਜੜਦੇ, ਇਹ ਆਪਣੇ ਜਿੰਨੀਆਂ ਖਾਣੀਆਂ ਖਾ ਲੈ। ਉਹਨੇ ਤਾਂ ਨਹੀਂ ਆਖਿਆ ਭਗਵਾਨ ਨੇ ਖਾ ਲੈ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਇਹਨੂੰ ਆਖਣਾ ਵੀ ਰੋਟੀ ਤੂੰ ਵੀ ਖਾ ਲੈ। ਉਹਨੇ ਉਹ ਬਾਬਿਆਂ ਤੋਂ ਪਰਨ ਲੈ ਲਿਆ, ਜਿਹੜੇ ਉਹ ਬਾਬੇ ਆਏ ਸੀ, ਉਹ ਤਾਂ ਫਸ ਗਈ। ਉਹਨੇ ਤਾਂ ਉਵੇਂ ਹੀ ਬੰਨ ਲੀਆਂ ਤੇ ਲੈ ਕੇ, ਤੇ ਉਹ ਤਾਂ ਆਂਹਦਾ ਚੰਗਾ ਧੁੱਪ ਚੜ੍ਹਦੀ ਐ, ਮੈਂ ਤਾਂ ਹਲ ਤੋੜਦਾ। ਉਹਨੇ ਹਲ ਤੋੜਤਾ। ਉਹਨੇ ਆਖਿਆ ਭੜੂਏ ਨੇ ਤਾਂ ਨਹੀਂ ਆਖਿਆ ਵੀ ਤੂੰ ਖਾ ਲੈ ਭਗਵਾਨ ਨੇ, ਤੇ ਤਾਂ ਉਹ ਗਿਆ ਪਰਾਧੀ ਮੈਂ ਵੀ ਨਹੀਂ, ਅੜੀਲੜ ਸੀ, ਰਿਕੜੀ ਸੀ ਰਿਕੜੀ, ਉਵੇਂ ਰਿਕੜੀ ਬਣ ਜਿਓ ਜੇ ਤੁਸੀਂ। ਰਿਕੜੀ ਸੀ ਨਹੀਂ ਖਾਧੀ, ਲੈ ਕੇ ਘਰੇ ਜਾ ਕੇ ਰੱਖਤੀਆਂ ਤੇ ਕੰਮ ਕਰਦੀ ਫਿਰੇ ਬਈ ਸ਼ਾਮ ਤਾਈਂ। ਐ ਭੈਣ ਜੀ ਨਾ ਭੈਣ ਜੀ ਰੋਲੋ ਨਾ ਗਾਲ, ਰੋਲੋ ਨਾ ਗਾਲ। ਰਿਕੜ ਸੀ, ਸ਼ਾਮ ਹੋਇਆ, ਰਾਹ ਨਹੀਂ ਤਕਾਇਆ, ਹਲ ਜੁੜਿਆ ਹੁੰਦਾ ਸੀ, ਸਿਰ ਤੇ ਪੰਡ ਹੁੰਦੀ ਸੀ, ਭੱਜ ਕੇ ਜਾ ਕੇ ਪੰਡ ਚੱਕ ਕੇ ਲਿਆਈ। ਉਹਨੇ ਆਖਿਆ ਯਾਰ ਇਹਨੂੰ ਹੋ ਕੀ ਗਿਆ, ਸਾਹਮਣੇ ਪੰਡਾਂ ਚੱਕਦੀ ਹੈ, ਭੱਜ ਭੱਜ ਆਉਂਦੀ ਹੈ, ਤਾਲ ਵਾਧੂ। ਕੁਤਰਾ ਕੀਤਾ, ਰੋਟੀ ਬਣਾਈ, ਨਵਾਇਆ, ਢੂਈ ਮਲੀ, ਰੌਲਾ ਨਾ ਪਾਇਓ ਗੁੱਡਿਆ, ਢੂਈ ਮਲੀ ਉਹਦੀ ਚੰਗੀ ਢੂਈ ਮਲ ਮਲਾ ਕੇ ਉਹ ਆਂਹਦਾ ਯਾਰ ਆਉਂਦਾ ਤਾਂ ਹੈ ਨਜ਼ਾਰਾ, ਆ ਨਜ਼ਾਰਾ ਗਿਆ ਵੀਹ ਸਾਲ ਕਦੇ ਇਹਨੇ ਤਾਂ ਪੁੱਛਿਆ ਹੀ ਨਹੀਂ ਇਹਨੂੰ ਹੋ ਕੀ ਗਿਆ। ਚਲੋ ਕਹਿੰਦਾ ਆਪਾਂ ਨੂੰ ਕੀ ਹੈ। ਇੱਕ ਦਿਨ ਗਈ ਸੀ ਉਹ ਬੁੜੀਆਂ ਨਾਲ, ਕੀ ਪਤਾ ਮਾਲਕ ਜਾਣੇ। ਸ਼ਾਮ ਨੂੰ ਨਾ ਜਵਾਕਾਂ ਨੂੰ ਖਵਾ ਕੇ ਆਪਦੀਆਂ ਰੋਟੀਆਂ ਉਹਦੇ ਕੋਲ ਦਾਲ ਦੋ ਜਣਿਆਂ ਦੀਆਂ ਰੱਖਤੀਆਂ, ਕਿ ਖਾ ਲਓ ਜੀ। ਉਹ ਆਪਦਾ ਖਾਈ ਗਿਆ ਖਾਈ ਗਿਆ, ਦਾਲ ਉਬਰ ਖਾ ਲਈ, ਉਬਰ ਸੀ ਖਾ ਕੇ ਫੇਰ ਕੇ ਕਿ ਚੰਗਾ ਮੈਂ ਤਾਂ ਥੱਕਿਆ ਪੈਣਾ। ਉਹ ਤਾਂ ਪੈ ਗਿਆ, ਭੜਵੇ ਨੇ ਨਹੀਂ ਆਖਿਆ ਭਗਵਾਨ ਨੇ ਖਾ ਲੈ। ਉਹਨੇ ਜੀ ਹੁਣ ਤੰਗ ਢਿੱਲੇ ਹੋ ਗਏ, ਜਦੋਂ ਦੋ ਟਾਈਮ ਟੱਪ ਜਾਣਾ ਉਦੋਂ ਤੰਗ ਢਿੱਲੇ ਹੋ ਜਾਂਦੇ ਕੋਈ ਉਹ। ਹੁਣ ਤੰਗ ਢਿੱਲੇ ਹੋ ਗਏ, ਡੋਲੇ ਖਾਂਦੀ ਫਿਰੇ ਐ ਐਂ ਜੇ ਲੈ ਬੜਾਵੇਂ ਦਿਨ ਚੜਿਆ ਜਾਣੇ ਤੀਜਾ, ਤੇ ਤੀਜੇ ਦਿਨ ਲੈ ਕੇ ਰੋਟੀਆਂ ਚੱਲ ਟਾਈਮ ਪਰ ਐ ਵਿੱਚ ਤੱਤ ਨਾ ਉਹਦੇ ਅੱਖਾਂ 'ਚ ਹੰਝੂ, ਜਾ ਕੇ ਰੋਟੀਆਂ ਰੱਖਤੀਆਂ।
ਫੇਰ ਮਾਲਕ ਨੂੰ ਆਉਣਾ ਪਿਆ। ਉਹਨੂੰ ਪਤਾ ਵੀ ਇਹ ਮਰ ਜੂ, ਰਿਕੜੀ ਹੈ। ਪਹਿਲਾਂ ਤਾਂ ਨਹੀਂ ਮੰਨਦੀ ਸੀ, ਪਰ ਹੁਣ ਅੜ ਗਈ, ਗੇਰ ਅੜਾ ਤੇ ਇਹਨੇ। ਹੁਣ ਇਹ ਵੀ ਉਹਨੂੰ ਸਮਝਾਉਣਾ ਪਊਗਾ, ਸਾਧ ਬਣ ਕੇ ਚੱਲ। ਇਹ ਫਿਰ ਨਾ ਮਿੰਟ ਹੀ ਲਾਉਂਦੇ, ਪਲਟਾ ਮਾਰਦੇ। ਇੱਕ ਮਿੰਟ ਪਲਟਾ ਮਾਰਿਆ, ਇੱਧਰੋਂ ਟੁਰਿਆ ਆਵੇ, ਉਹਦੀ ਨਿਗਾਹ ਪੈ ਗਈ। ਉਹਨੇ ਆਖਿਆ ਬਾਬਾ ਆਉਂਦਾ ਨਾ ਜਿਹੜਾ, ਇਹ ਜਾਂ ਤਾਂ ਰੋਟੀਆਂ ਮੰਗੂ ਜਾਂ ਪਾਣੀ ਪੀਊ। ਉਦੋਂ ਪਾਣੀ ਦੀ ਬੜੀ ਤੇਜ਼ ਸੀ, ਇੱਥੇ ਡਿੱਗੀ ਸੀਗੀ, ਡਿੱਗੀ ਤੋਂ ਬਿਨਾਂ ਪਾਣੀ ਨਹੀਂ ਮਿਲਦਾ ਸੀ ਸਾਡੇ ਭਾਈ ਕੇਰੇ 'ਚ। ਖੇਤੋਂ ਆਉਂਦੇ ਸੀ ਧਿਆਏ, ਫਿਰ ਵੇਖਦੇ ਕੋਈ ਭੈਣ ਜੀ ਕੋਈ ਬਾਲਟੀ ਨਾਲ ਸੰਗਲ ਨਾਲ ਪਾਣੀ ਨਿਕਲਦਾ। ਉਹਨੇ ਆਖਿਆ ਤਾਂ ਪਾਣੀ ਪੀਣ ਆਉਂਦਾ, ਪਰ ਆਪਾਂ ਨੂੰ ਕੀ ਹੈ, ਮੈਂ ਤਾਂ ਆਦਾ ਨਹੀਂ, ਮੈਂ ਆਖਦਾ ਤਾਂ ਮੈਨੂੰ ਮਾਰੂਗੀ, ਇਹ ਆਪੇ ਹੀ ਦੇ ਦੂਗੀ ਬਾਬੇ ਨੂੰ, ਕੋਈ ਗੱਲ ਨਹੀਂ। ਉਹਨੇ ਤਾਂ ਖਾ ਲਈ, ਖਾ ਗਿਆ ਤਾਂ ਚੰਗਾ, ਕਹਿੰਦੇ ਧੁੱਪ ਚੜ੍ਹਦੀ ਹੈ, ਮੈਂ ਤਾਂ ਹਲ ਟੋਰਦਾ। ਉਹ ਬਾਬਾ ਆਦਾ ਕਿ ਖੜੋ ਬਾਈ। ਉਹ ਬਾਈ ਨੇ ਹਲ ਵਾਲਾ ਆਦਾ ਬਾਬੇ ਨੂੰ, ਉਹਨੂੰ ਇਹ ਵੀ ਰੋਟੀ ਮੰਗਦਾ ਹੈ। ਉਹ ਆਦਾ ਇਹਦੇ ਕੋਲ ਪੁੱਛ ਲੈ, ਮੇਰੇ ਸਾਰੇ ਦੀ ਮੇਰੇ ਸਾਰੇ ਤੋਂ ਬਾਹਰ ਹੈ ਪ੍ਰੋਗਰਾਮ, ਤੂੰ ਮੇਰੇ ਜੁੱਤੀਆਂ ਪਵਾਉਂਗੇ। ਉਹਨੇ ਇਸ਼ਾਰਾ ਕਰਤਾ ਵੀ ਇਹਨੂੰ ਪੁੱਛ ਲੈ। ਉਹ ਉਹਨੂੰ ਕੀ ਪਤਾ ਵੀ ਮਾਲਕ ਆਇਆ ਖੜਾ ਹੈ। ਉਹ ਆਦਾ ਗੱਲ ਸੁਣੋ ਭਗਵਾਨਾ, ਤੂੰ ਖੜ, ਤੇਰੇ ਤਾਂ ਹੀ ਕੰਮ ਹੈ, ਰੋਟੀਆਂ ਤਾਂ ਬਾਹਰ ਖਾਵਾਂਗੇ, ਤੂੰ ਖੜ। ਕਹਿੰਦਾ ਜੀ ਡੇਟ ਉਹਨਾਂ ਕਾ ਖੜ ਖੜਦਾ ਆਖਿਆ। ਉਹ ਆਦਾ ਤੈਨੂੰ ਪਤਾ ਹੈ, ਤੈਨੂੰ ਪਤਾ ਨਹੀਂ ਲੱਗਿਆ? ਕਹਿੰਦਾ ਜੀ ਕਾਹਦਾ? ਕਿ ਤੇਰੇ ਘਰ ਵਾਲੀ ਦਾ ਪਤਾ ਨਹੀਂ ਲੱਗਿਆ? ਕਹਿੰਦਾ ਜੀ ਲੱਗਿਆ। ਕੀ? ਕਹਿੰਦਾ ਜੀ ਇੱਕ ਦਿਨ ਤਾਂ ਠੀਕ ਸੀ ਠੀਕ, ਦੂਜੇ ਦਿਨ ਇਹ ਡੋਨ ਜੀ ਲੱਗੀ, ਤੀਜੇ ਦਿਨ ਤਾਂ ਨਾ ਹੁਲਾਰੇ ਹੀ ਲੈਂਦੀ ਆਉਂਦੀ ਸੀ, ਮੈਨੂੰ ਐਂ ਲੱਗਦਾ ਵੀ ਡਿੱਗੂਗੀ, ਪਰ ਮੈਂ ਤਾਂ ਡਰਦੇ ਨੇ ਬੁਲਾਈ ਨਹੀਂ। ਮੈਂ ਕਿਹਾ ਉਲਟ ਚੱਲਦੀ ਸੀ, ਵੀਹ ਸਾਲ ਮੇਰੀ ਖੱਲ ਕੱਢਦੀ ਹੈ, ਪਰ ਹੈ ਡਾਊਨ ਹੈ, ਅੱਖਾਂ ਅੰਦਰ ਹੋ ਗਈਆਂ, ਬੁਰਾ ਹਾਲ ਹੈ ਇਹਦਾ, ਪਰ ਮੈਂ ਤਾਂ ਡਰਦੇ ਨੇ ਨਹੀਂ ਪੁੱਛਿਆ। ਕਹਿੰਦਾ ਇਹ ਹੁਣ ਲੜ ਫੜ ਲਿਆ ਮਾਲਕ ਦਾ, ਤੈਨੂੰ ਆਖਣਾ ਪਊਗਾ ਵੀ ਭਾਗਵਾਨੇ ਰੋਟੀ ਖਾ ਲੈ, ਫੇਰ ਰੋਟੀ ਖਾਊ ਨਹੀਂ, ਮਰ ਜੂ, ਰੋਟੀਆਂ ਬੰਨੀਓ ਰਹਿ ਜਾਏਗਾ। ਉਹ ਆਂਹਦਾ ਜੀ ਆਹ ਗੱਲ ਹੈ, ਵਾਕਈ ਤਿੰਨ ਦਿਨ ਹੋ ਗਏ ਰੋਟੀਆਂ ਦੋ ਦੋ ਜਣਿਆਂ ਦੀਆਂ ਆਉਂਦੀਆਂ। ਕਹਿੰਦਾ ਮੈਨੂੰ ਕੀ ਹੈ, ਮੈਂ ਤਾਂ ਐਂ ਹੀ ਆਖਣਾ ਹੈ। ਉਹ ਆਂਹਦਾ ਭਾਗਵਾਨੇ ਖਾ ਲੈ। ਕਹਿੰਦਾ ਜੀ ਜੇ ਐ ਖਵਾਊਗੀ ਨਾ ਤੇ ਇੱਕ ਵਾਰੀ ਨਹੀਂ, ਮੈਂ ਤਾਂ ਤਿੰਨ ਤਿੰਨ ਵਾਰੀ ਆਖਿਆ ਕਰੂੰ ਭਾਗਵਾਨੇ ਹੁਣ ਤੂੰ ਵੀ ਖਾ ਲੈ, ਭਾਗਵਾਨੇ ਤੂੰ ਵੀ ਖਾ ਲੈ। ਤੋ ਜਦੋਂ ਮਾਲਕ ਦੇ ਹੋ ਜਾਣ ਮੇਲ, ਇਹੋ ਜਿਹੀਆਂ ਸੀਗੀਆਂ ਕੋਈ ਰਿਕੜੀ, ਉਸ ਤਰ੍ਹਾਂ ਥੋੜਾ ਜਿਹਾ ਦਲ ਵਿਸ਼ਵਾਸ ਆਪਦੇ ਘਰ ਵਾਲੇ ਤੇ ਤੁਹਾਨੂੰ ਵਿਸ਼ਵਾਸ ਚਾਹੀਦਾ ਹੈ। ਇੱਜ਼ਤ ਦਾ ਮੁੱਲ ਹੁੰਦਾ ਹੈ। ਹੁਣ ਕੀ ਕਰਾਂ, ਇਸ਼ਾਰਾ ਹੀ ਬਹੁਤ ਹੁੰਦਾ ਹੈ। ਬੋਲ ਸ੍ਰੀ ਰਾਮਦੇਵ ਜੀ ਮਹਾਰਾਜ ਕੀ।
ਜੈ ਹੋ, ਜੈ ਹੋ।